ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ D5 ਚੱਲ ਪੰਜਾਬੀ ਤੇ ਮੈਂ ਹਾਂ ਬਲਵਿੰਦਰ ਸਿੰਘ ਅੱਜ ਮਜੀਠਾ ਦੇ ਵਿੱਚ ਬਿਕਰਮਸੋ ਮਜੀਠਿਆ ਪਹੁੰਚੇ ਨੇ ਅੱਜ 90 ਤੋਂ 100 ਦੇ ਪਿੰਡ ਦੇ ਜਿਹੜੇ ਸਰਪੰਚਾਂ ਨੂੰ ਨਾਬਜਿਤਗੀ ਪੱਤਰ ਪਰ ਲਈ ਪਹੁੰਚੇ ਸੀ ਉੱਥੇ ਕਾਫੀ ਹੜਕੰਪ ਵੇਖਣ ਨੂੰ ਮਿਲਿਆ ਤੁਹਾਨੂੰ ਦੱਸ ਦੇ ਕਿ ਲੰਬੀ-ਲੰਬੀ ਲਾਈਨਾਂ ਲੱਗੀਆਂ ਹੋਈਆਂ ਸੀ ਤੇ ਇੱਕ ਲਾਈਨਾਂ ਦੇ ਵਿੱਚ ਬੰਦੇ ਤੇ ਔਰਤਾ ਖੜੀਆਂ ਸੀ ਹਾਲਾਂਕਿ ਬੰਦੇ ਬੇਹੋਸ਼ ਵੀ ਹੋਏ ਨੇ ਤੇ ਬਿਕਰਮਸੋ ਮਜੀਠਿਆ ਵੱਲੋਂ ਪ੍ਰਸ਼ਾਸਨ ਦੇ ਉੱਤੇ ਕਾਫੀ ਸਵਾਲ ਚੁੱਕੇ ਗਏ ਨੇ ਉਹਨਾਂ ਕਿਹਾ ਹੈ ਕਿ ਪ੍ਰਸ਼ਾਸਨ ਦਾ ਕੋਈ ਪ੍ਰਬੰਧ ਨਹੀਂ ਹੈ ਅਗਰ ਕਿਸੇ ਔਰਤ ਨਾਲ ਛੇੜਛਾੜ ਹੁੰਦੀ ਹੈ ਤਾਂ ਕੌਣ ਜ਼ਿੰਮੇਵਾਰ ਹੋਵੇਗਾ ਮਜੀਠਿਆ ਬਲਾਕ ਹੈ ਜੀ ਇੱਥੇ ਕੋਈ 90 100 ਪਿੰਡ ਦੇ ਕਾਗਜ਼ ਦਾਖਲ ਹੋਣੇ ਮੇਰੇ ਆਉਣ ਤੋਂ ਪਹਿਲਾਂ ਮੈਂ ਇੱਥੇ ਵਖਾਈ ਸੀ ਕਿ ਕਿਵੇਂ ਲਾਈਨਾਂ ਲੱਗੀਆਂ ਨੇ ਔਰ ਧੀਆਂ ਪੈੜਾ ਦੀ ਕੋਈ ਵਕਰੀ ਲਾਈਨ ਨਹੀਂ ਬੰਦਿਆਂ ਦੀ ਕੋਈ ਵਕਰੀ ਲਾਈਨ ਨਹੀਂ ਇੱਕ ਦੂਜੇ ਨੂੰ ਧੱਕੇ ਪਾਉਣ ਉਹ ਆਪ ਹੀ ਇੱਕ ਲੜਾਈ ਦਾ ਕਾਰਨ ਬਣ ਸਕਦਾ ਤਿੰਨ ਚਾਰ ਬੰਦੇ ਭੇੋਸ਼ ਹੋਇਆ ਉਹ ਉੱਥੇ ਖਿੜਕੀ ਟੁੱਟ ਗਈ ਮੈਨੂੰ ਇਹ ਨਹੀਂ ਸਮਝ ਆ ਰਹੀ ਐ ਇੱਥੇ ਤਾਂ ਸ਼ਾਇਦ ਬੱਸ ਸਟੈਂਡ ਜੇ ਇਹਨਾਂ ਰਸ ਨਹੀਂ ਹੁੰਦਾ ਬਸ ਚੜਨ ਦੇਲੇ ਜੋ ਲਾਤੇ ਤੇ ਕਾਗਜ਼ ਦਾਖਲ ਕਰਾਉਣ ਲਈ ਕਰਾਏ ਜੇ ਕਾਗਜ਼ ਦਾਖਲ ਇਸ ਤਰੀਕੇ ਨਾਲ ਹੋਣੇ ਜਦੋਂ ਜਿੱਦ ਨਾਲ ਤੇ ਅੰਦਰ ਕੀ ਹਾਲ ਹੋਣਾ ਅੰਦਰ ਕਿਹੜਾ ਕੱਢ ਕੇ ਆਇਓ ਤਿੰਨ ਤਿੰਨ ਚਾਰ ਚਾਰ ਫੁੱਟ ਦੀਆਂ ਗਲੀਆਂ ਨੇ ਔਰ ਚਾਰ ਚਾਰ ਫੁੱਟ ਗਲੀਆਂ 'ਚ ਘੱਟੋਂ ਘੱਟ ਨਹੀਂ ਤੇ ਹਜ਼ਾਰ ਬੰਦਾ ਅੰਦਰ ਵੜਿਆ ਹੋਇਆ ਆ ਮੇਰੇ ਰੌਲਾ ਫੋਨ ਕਰਕੇ ਹੁਣ ਇੱਥੇ ਲਾਈਨ ਖਤਮ ਕੀਤੀ ਐ ਮਗਰ ਜਿਹੜੇ ਤੁੱਪੇ ਖਲਾਰੇ ਸੀ ਉਹ ਉਹ ਕੋਈ ਕੀ ਸਿਸਟਮ ਐ ਇੱਥੇ ਪ੍ਰਬੰਧ ਕੀ ਐ ਔਰ ਅੰਦਰ ਹਾਲਾਤ ਇਹ ਬਣੇ ਪਏ ਆ ਕੀ ਲੋਕਾਂ ਦੀਆਂ ਪੱਗਾਂ ਲੱਥਣੀਆਂ ਬੇਹੋਸ਼ ਹੋਣ ਡਿਆ ਕਿਉਂਕਿ ਇਹਨਾਂ ਦਾ ਪ੍ਰਬੰਧ ਹੀ ਨਹੀਂ ਰੱਬ ਨਾ ਕਰੇ ਕੋਈ ਹੋਰ ਭੱਜ ਭੱਜ ਦੜਮਾਜੇ ਤੇ ਸ਼ਦ ਨਿਕਲਦਾ ਰਾ ਕੋਈ ਨਹੀਂ ਐਡਾ ਫੇਲ ਪ੍ਰਬੰਧ ਔਰ ਇਹ ਫੇਲ ਪ੍ਰਬੰਧ ਦਾ ਕਾਰਨ ਇਹ ਆ ਕਿ ਲੋਕਤੰਤਰ ਕਿਤੇ ਨਾ ਕਿਤੇ ਉਹ ਗੜਾ ਘੁੱਟ ਗਿਆ ਨਹੀਂ ਤਾਂ ਇਲੈਕਸ਼ਨ ਹੋਣੀਆਂ 90 ਪਿੰਡ 90 ਪਿੰਡ ਦਾ ਮਤਲਬ ਤੁਸੀਂ ਵੇਖ ਲਓ ਹਜ਼ਾਰਾਂ ਚ ਕਾਗਜ਼ ਦਾਖਲ ਹੋਣੇ ਇੱਥੇ ਕੀ ਇਹ ਹੈ ਇੱਥੇ ਕੋਈ ਹਜ਼ਾਰਾਂ ਚ ਕਾਗਜ਼ ਦਾਖਲ ਕਰਾਉਣ ਦਾ ਸ਼ੋਰ ਹੈ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਖਿੜਕੀ ਦੇ ਵਿੱਚੋਂ ਬੰਦਿਆਂ ਨੂੰ ਬਾਹਰ ਦੇ ਸੀ ਜਿਹੜੇ ਰੂਲਿੰਗ ਪਾਰਟੀ ਦੇ ਰੌਲਾ ਪਿਆ ਹੁਣ ਬੰਦ ਕੀਤਾ ਜਾ ਕੇ ਮਗਰ ਕੀ ਇਹ ਪਾਰਦਰਸ਼ ਤਰੀਕੇ ਨਾਲ ਨਹੀਂ ਕੀਤਾ ਜਾ ਰਿਹਾ ਕਿਉਂ ਪਿਆ ਜਾ ਰਿਹਾ ਕਿਉਂ ਤੁਸੀਂ ਆਇਆ ਕਰੋ 10 ਮਿੰਟ ਧੁੱਪ ਚ ਖਲੋ ਜੁਏ ਤੁਸੀਂ ਆਪ ਵੇਖ ਲਓ ਕਾਗਜ਼ ਕਿਹੜੇ ਦਾਖਲ ਕਰਾਉਂਗੇ ਜ਼ੀਰੋ ਪ੍ਰਬੰਧ ਫੇਲ ਪ੍ਰਬੰਧ ਔਰ ਪ੍ਰਬੰਧ ਇਸ ਤਰੀਕੇ ਨਾਲ ਬਾਹਰ ਖਬਰ ਆਈ ਆ ਕਿਸੇ ਦੇ ਕਾਗਜ਼ ਲੈ ਕੇ ਕੋਈ ਭੱਜ ਗਿਆ ਕਿਸੇ ਦੇ ਜੀ ਪੈਸੇ ਲੈ ਕੇ ਭੱਜ ਗਿਆ ਜਿਹੜੇ ਉਹਨੇ ਦੇਣੇ ਸੀ ਪਰ ਗਰੀਬ ਪੰਧਾ ਜਿਹੜਾ ਐਸ்சி ਸਰਪੰਚ ਖਲੋਤਾ ਉਹਦਾ ਮਸਾ ਉਹਨੇ ਇੱਕ ਲੈ ਕੇ ਆਇਆ ਜਿ ਉਹਦੇ ਪੈਸੇ ਲੈ ਕੇ ਭੱਜ ਗਿਆ ਕਾਗਜ਼ ਲੈ ਕੇ ਭੱਜ ਗਿਆ ਉਹਨੇ ਕਿਹੜਾ ਦਾਖਲ ਕਰਾਉਣਾ ਟਾਈਮ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 9 ਵਜੇ ਤੱਕ ਰੱਖਣਾ ਚਾਹੀਦਾ ਸੀ 2 ਤਰੀਕ ਨੂੰ ਛੁੱਟੀ 3 ਤਰੀਕ ਨੂੰ ਛੁੱਟੀ ਕਾ ਕੇ ਦਾਖਲ ਹੋਏ ਅਸਲ 'ਚ ਕਿੰਨੇ ਦਿਨ ਮਿਲਿਆ 3 ਦਿਨ ਦੋ ਤਿੰਨ ਰਾਤਰ ਦੋ ਦਿਨਾਂ ਚ ਕਾਗਜ਼ दाखल ਹੋ ਸਕਦੇ 13.5 ਹਜ਼ਾਰ ਪੰਚਾਇਤਾਂ ਦੇ 70-80 ਹਜ਼ਾਰ ਮੈਂਬਰ ਕੋਲ ਹੁੰਦਾ 80 ਲੱਖ ਲੱਖ ਤੋਂ ਵੀ ਵੱਧ ਬੰਦਾ ਮੈਂਬਰ ਕੋਲ ਹੁੰਦਾ 1.5 ਕਰੋੜ ਵੋਟਾਂ ਪੈਣੀਆਂ ਇਸ ਲਈ ਬਿਲਕੁਲ ਇਹ ਫ੍ਰੀਅਨ ਫੇਅਰ ਚੋਣ ਕਰਾਉਣ ਦਾ ਸਰਕਾਰ ਦਾ ਮਨ ਹੀ ਨਹੀਂ ਔਰ ਇਹ ਫੇਲੀਅਰ ਤੁਹਾਡੇ ਸਾਹਮਣੇ ਤੁਸੀਂ ਜ਼ਰੂਰ ਮੈਂ ਤਾਂ ਅੰਦਰ ਜਾ ਨਹੀਂ ਰਿਹਾ ਕਿਉਂਕਿ ਮੈਂ ਨਹੀਂ ਚਾਹੁੰਦਾ ਕੋਈ ਇਹ ਗੱਲ ਕਰੇ ਕਿ ਇਸ਼ਤਨਾ ਕਰ ਦੇ ਤੁਸੀਂ ਅੰਦਰ ਐਜ਼ ਮੀਡੀਆ ਘੇੜਾ ਕੱਢ ਕੇ ਆਓ ਦੋ ਫਲੋਰਾਂ 'ਚ ਤੁਹਾਨੂੰ ਹਾਲਾਤ ਆਪ ਦੇਖ ਜਾਣੇ ਕੀ ਬਣੇ ਲੋਕਾਂ ਦਾ ਸੇਵਾ ਅੱਜ ਬਚ ਗਈ ਸੀ ਜਿਹੜੇ ਟੁੱਟੇ ਆ ਜੀ 11 ਵਜੇ ਤੋਂ ਕੱਲ ਚੁਣ ਲਿਓ ਕੱਲ ਚੁਣ ਲਿਓ ਸਭ 25 ਤੋਂ ਉਹਨਾਂ ਦੇ ਮਾਇਨੇ ਕੀ ਹੈ ਜੀ ਇੱਕ ਮਿੰਟ ਜੀ ਮੈਨੇ ਅਹੀਂ ਦੱਸ ਦਿੰਨੇ ਆ ਪਿੰਡ ਦੀ ਡਿਵੈਲਪਮੈਂਟ ਕਰਾਉਣ ਵਾਸਤੇ ਚੰਗੇ ਬੰਦਿਆਂ ਨੂੰ ਅੱਗੇ ਲਿਆਂਦਾ ਜਾਂਦਾ ਪਰ ਜਿਹੜਾ 11 ਵਜੇ ਤੋਂ ਲੈ ਕੇ 3 ਵਜੇ ਤੱਕ 4 ਘੰਟੇ ਸਿਰਫ ਪੇਪਰਸ ਦਾਖਲ ਕਰਨ ਦੇ ਮਿਲੇ ਆ ਇਹ ਬਹੁਤ ਥੋੜੇ ਆ ਇਹਨੇ ਸਮਝਦੇ ਦੇਈ ਨਹੀਂ ਸਕਦੇ ਦੋ ਪਰ ਸਰਕਾਰ 3 ਤਰੀਕ ਨੂੰ ਛੁੱਟੀ ਯਾਰ ਇੰਨੇ ਪੇਪਰ ਬਣਾਤੀ ਐ ਫਾਈਲ ਐਡੀ ਤਗੜੀ ਆ ਇੰਨੀ ਜੋ ਉੱਤੇ ਮੇਰੇ ਖਿਆਲ ਐ MP ਦੀ ਵੀ ਨਹੀਂ ਜਿੰਨੀ ਐ ਇਥੋਂ ਦੇ ਬਣ ਗਈ ਆ ਮੈਂਬਰਾਂ ਦੀ ਬਹੁਤ ਹੀ ਮਾਰਾ ਪ੍ਰਬੰਧ ਕੀਤਾ ਦੋ ਤਿੰਨ ਪੇਪਰ ਹੁੰਦੇ ਸੀ ਜਾਂ 20 ਕਲਾਸ ਤੇ ਵੀ ਲੋਕਾਂ ਕੋਲ ਭਰਿਆ ਹੀ ਨਾ ਜਾਣ ਜਾਣ ਬੋਝ ਕੇ ਕੀਤਾ ਐ ਸਭ ਕੁਝ 29 ਨਤੀਜੇ ਉੱਪਰ ਜੀ ਚੁੱਲਾ ਟੈਕਸ ਦਾ ਮਨਸ਼ਾ ਇਹ ਆ ਕਿ ਜਿਹਦੇ ਮਰਜ਼ੀ ਕਾਗਜ਼ ਢਾ ਦਿਓ ਐਨਓਸੀ ਦਾ ਮਨਸ਼ਾ ਇਹ ਆ ਕਿ ਜਿਹਦੇ ਮਰਜ਼ੀ ਕਾਗਜ਼ ਢਾ ਦਿਓ ਇਹ ਰਕਤਾ ਆ ਡੰਬਰ ਰਚੰਗ ਦੀ ਲੋਡ ਕੀ ਸੀ ਅੱਗੇ ਤੁਸੀਂ 2 ਸਾਲ ਪੰਚਾਇਤਾਂ ਚੋੜਾ ਨਹੀਂ ਕਰਾਈਆਂ ਸੀਐਮ ਹਾਊਸ ਬੈਠੇ ਫੈਸਲਾ ਸੁਣਾ ਦਿੰਦੇ ਹਾਲ ਤਾਂ ਦੇਖ ਲੈ ਕਿ ਭਰੇ ਆ ਪਿਆ ਆਮਾਰੀ ਪਾਰਟੀ ਦੀਆਂ ਫਾਈਲਾਂ ਜਿਹੜੀਆਂ ਚੇਰਪੋਰੀਆਂ ਦਰਬਾਰੀਆਂ ਉਹ ਪਾਰਟੀ ਮਰਦੇ ਆ ਤੇ ਕਾਲੀ ਕਾਂਗਰਸੀ ਮੰਨਦੇ ਆ ਬਾਕੀ ਉਹ ਆਪਣੀਆਂ ਫਾਈਲਾਂ ਸਾਰੇ ਅੰਦਰ ਪਚਾ ਗਏ 3 ਗੋਲੀ ਚੱਲੀ ਅੱਜ ਪੀਕੀਵਨ ਬਹੁਤ ਵੱਡਾ ਕਲੈਸ਼ ਹੋਇਆ ਹੈ ਬਖਰਾ ਹੋਇਆ ਜ਼ਖਮੀ ਹੋਏ ਕਾਫੀ ਬੰਦੇ ਇਸ ਸਭ ਦੇ ਪਿੱਛੇ ਨਹੀਂ ਕਲੈਸ਼ ਹੋਣਾ ਕਿਵੇਂ ਨਹੀਂ ਜੀ ਤੁਸੀਂ ਮੈਨੂੰ ਦੱਸੋ ਇੱਥੇ ਦੋਵੇਂ ਦੋਵੇਂ ਧੜੇ ਆਏ ਆਏ ਆ ਜਿਹੜਾ ਖਲੋਤਾ ਹੈ ਜਾਂ ਜਿਹੜਾ ਉਹਦੇ ਵਿਰੋਧ ਚ ਖਲੋਤਾ ਹੈ ਦੋਵੇਂ ਇੱਥੇ ਤਾਂ ਪਹਿਲਾਂ ਦਰਵਾਜ਼ੇ 'ਚ ਹੀ ਛਿਤਰੋ ਛਿਟਰੀ ਕਰਾਉਂਦੇ ਆ ਇੱਕ ਦੂਜੇ ਨਾਲ ਫਿਰ ਜੇ ਧੀਆਂ ਪੈਣਾ ਨਾਲ ਆਈਆਂ ਕੋਈ ਬਦਸਲੂਕੀ ਹੋ ਜੇ ਤੇ ਤੁਸੀਂ ਰਿਜ਼ਲਟ ਵੇਖੋ ਕੀ ਨਿਕਲੂਗਾ ਇੱਥੇ ਇਹ ਇੱਕ ਗਰਾਊਂਡ ਤਿਆਰ ਕੀਤਾ ਗਿਆ ਕਿ ਛਿਤਰੋ ਛਿਤਰੀ ਇੱਥੇ ਕੰਮ ਹੋ ਜੇ ਤੇ ਰੋਲੇ ਗੋਲੇ ਚ ਕੰਮ ਮੁੱਕ ਜੇ ਕੀ ਕੀ ਕਹਿੰਦੇ ਸਰਪੰਚੀ ਇਲੈਕਸ਼ਨ ਕੈਨਸਲ ਹੋਣੇ ਚਾਹੀਦੇ ਨਹੀਂ ਹੋਣੇ ਚਾਹੀਦੇ ਕੈਨਸਲ ਹੀ ਆ ਇੱਕ ਤਰੀਕੇ ਦੀ ਇਹ ਨੌ ਦੀ ਇਲੈਕਸ਼ਨ ਹੈ ਹਲੇ ਤਾਂ ਕਾਗਜ਼ ਮੇਲੇ ਇਹਨਾਂ ਨੇ ਕਿਹੜੇ ਚੰਦ ਚਾੜਨੇ ਹਲੇ ਉਹ ਖਲੋ ਕੇ ਵੇਖੋ ਹਲੇ ਦਾਖਲ ਕਰਾਉਣ ਚ ਇੰਨਾ ਕੁਝ ਹੋ ਗਿਆ ਮਤਲਬ ਲੋਕਾਂ ਦੀਆਂ ਜਾਨਾਂ ਕੱਢਤੀਆਂ ਦਾਖਲ ਨਹੀਂ ਤਾਂ ਦਾਖਲ ਦਾ ਜਿਹੜਾ ਮਰਜ਼ੀ ਕਰਾਵੇ ਕੁੱਲੀ ਜੀ ਪ੍ਰਕਿਰਿਆ ਹੋਵੇ ਪਾਰਦਰਸ਼ਤਾ ਨਾਲ ਹੋਵੇ ਲੋਕ ਆਰਾਮ ਨਾਲ ਆਉਣ ਆਰਾਮ ਨਾਲ ਜਾਣ ਆਫਟਰ ਆਲ ਸਰਕਾਰ ਸਾਹਿਬ ਨੇ ਦਾਅਵਾ ਕੀਤਾ ਸੀ ਕਿ ਸਰਕਾਰ ਚਾਹੁੰਦੀ ਕੀ ਆ ਕਿ ਲੋਕ ਲੋਕਤੰਤਰ ਦੇ ਹਿੱਸਾ ਬਣਨ ਕੀ ਨਾ ਬਣਨ ਜੇ ਚਾਹੁੰਦੇ ਬਣਨ ਫਿਰ ਇੱਕ ਦਫ਼ਤਰ ਇੱਥੇ ਹਜ਼ਾਰ ਬੰਦੇ ਢਾਕਲ ਕਰਾਉਣ ਦਾ ਕੋਈ ਪ੍ਰਬੰਧ ਹੈ ਪ੍ਰੀਮ ਸਾਹਿਬ ਨੇ ਦਾਅਵਾ ਕੀਤਾ ਫਰੀ ਐਂਡ ਫੇਅਰ ਇਲੈਕਸ਼ਨ ਹੋਗੇ ਉਹ ਪਾਰਕ ਉਹ ਸੀਐਮ ਕਹਿੰਦਾ ਕੋਸ਼ਿਸ਼ ਕਰਦਾ ਕੋਸ਼ਿਸ਼ ਆ ਜਦੋਂ ਦਾਵਾ ਕਰਦਾ ਨਾ ਇਹ ਵੇਖਿਆ ਕਰੋ ਤੇ ਖਾਦੀ ਕੀਤੀ ਹੈ ਕਿ ਨਹੀਂ ਸੋ ਜਿੱਦੱਕੀ ਵਿਕਰਮ ਸੋਮਜੀਠਿਆ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਵੀ ਕਾਫੀ ਸਵਾਲ ਖੜੇ ਕੀਤੇ ਗਏ ਨੇ ਉਹਨਾਂ ਕਹੇ ਕਿ ਮਾਨ ਸਾਹਿਬ ਜਦੋਂ ਕੋਈ ਬਿਆਨ ਦੰਦੇ ਰਿਹਾ ਤਾਂ ਵੇਖ ਲਿਆ ਕਰੋ ਉਹਨਾਂ ਦਾ ਹਾਲ ਕੀ ਹੈ ਤੇ ਪੰਚਾਇਤੀ ਚੋਣਾਂ ਬਸ ਨਾਮ ਦੀਆਂ ਹੋ ਰਹੀਆਂ ਨੇ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ